ਦੋਸਤੋ, ਸਤਿ ਸ਼੍ਰੀ ਅਕਾਲ ਜੀ। ਜੁੜਿਆ ਇੱਕ ਹੋਰ ਨਵੀਂ ਕਹਾਣੀ ਲੈ ਕੇ। ਨਿੱਕੀ ਜਿਹੀ ਕਹਾਣੀ ਆ ਤੇ ਫੇਰ ਤੁਹਾਨੂੰ ਇਹ ਲਫ਼ਜ਼ਾਂ ਦੀ ਵੈਲਿਊ ਸਮਝਾ ਦੂਗੀ ਕਿ ਲਫ਼ਜ਼ ਕਿੰਨਾ ਕੁਝ ਬਦਲ ਸਕਦੇ ਆ। ਆਜੋ ਸ਼ੁਰੂ ਕਰਦੇ ਆ ਕਹਾਣੀ। ਇੱਕ ਅੰਨ੍ਹਾ ਵਿਅਕਤੀ ਹੁੰਦਾ ਤੇ ਉਹ ਭੀਖ ਮੰਗਦਾ ਹੁੰਦਾ ਸੜਕ ਦੇ ਕਿਨਾਰੇ ਬਹਿ ਕੇ। ਉਹਨੇ ਨਾ ਭੀਖ ਮੰਗਣ ਦੇ ਲਈ ਇੱਕ ਆਪਣਾ ਅੰਦਾਜ਼ ਅਪਣਾਇਆ ਹੁੰਦਾ ਕਿ ਉਹ ਕਿਸੇ ਤੋਂ ਉਹਨੇ ਲਿਖਵਾਇਆ ਹੁੰਦਾ ਤੇ ਉਹ ਸਾਈਡ ਤੇ ਪੱਕਾ ਹੀ ਬੋਰਡ ਲਾਤਾ ਉਹਨੇ। ਉਸ ਬੋਰਡ ਤੇ ਲਿਖਿਆ ਸੀ ਕਿ ਮੈਂ ਅੱਖਾਂ ਤੋਂ ਅੰਨ੍ਹਾ ਹਾਂ, ਮੈਨੂੰ ਕੁਝ ਨਾ ਕੁਝ ਦਾਨ ਦੇ ਕੇ ਜਾਓ। ਲੋਕੀ ਲੰਘਦੇ ਸੀ, ਕਿਸੇ ਦਾ ਦਿਲ ਕਰਦਾ ਸੀ, ਕਿਸੇ ਦਾ ਨਹੀਂ ਕਰਦਾ ਸੀ। ਕੋਈ 1 ਰੁਪਈਆ ਪਾ ਗਿਆ, ਕੋਈ 5 ਰੁਪਈਏ ਪਾ ਗਿਆ, ਕੋਈ ਬਿਲਕੁਲ ਹੀ ਨਹੀਂ, ਕੁਝ ਵੀ ਨਹੀਂ ਦੇ ਕੇ ਗਿਆ। ਸ਼ਾਮ ਤੱਕ ਮਤਲਬ ਕੋਈ ਬਹੁਤੇ ਜ਼ਿਆਦਾ ਪੈਸੇ ਤਾਂ ਉਹਨੂੰ ਨਹੀਂ ਇਕੱਠੇ ਹੁੰਦੇ ਸੀ ਤੇ ਉਹ ਹੁੰਦੇ ਵੀ ਸਿੱਕੇ ਸੀਗੇ, ਉਹਦੇ ਨਾਲ ਉਹਦਾ ਗੁਜ਼ਾਰਾ ਨਹੀਂ ਸੀ ਹੁੰਦਾ। ਹੈ ਉਹ ਅੰਨ੍ਹਾ ਸੀ ਤੇ ਉਹ ਕੰਮ ਬਿਲਕੁਲ ਵੀ ਨਹੀਂ ਕਰ ਸਕਦਾ ਸੀ ਕੋਈ। ਹੁਣ ਉੱਥੋਂ ਕਈ ਸਾਰੇ ਲੋਕ ਆ ਜਿਹੜੇ ਰੋਡ ਤੋਂ ਨਿਕਲਦੇ ਸੀ। ਇੱਕ ਵਾਰ ਇੱਕ ਭਲਾ ਮਾਨਸ ਕੋਈ ਵਿਅਕਤੀ ਉੱਥੋਂ ਗੁਜ਼ਰਦਾ ਜਿੱਥੇ ਉਹ ਅੰਨ੍ਹਾ ਵਿਅਕਤੀ ਭੀਖ ਮੰਗਦਾ ਸੀ। ਉਹ ਦੇਖਦਾ ਵਾ ਕਿ ਉਹਨੇ ਕੀ ਲਿਖਿਆ ਹੋਇਆ। ਉਹ ਦੇਖਦਾ ਕਿ ਮੈਂ ਅੰਨ੍ਹਾ ਹਾਂ, ਮੈਨੂੰ ਦਾਨ ਦੇ ਕੇ ਜਾਓ। ਉਹ ਲਾਈਨ ਪੜ੍ਹਦਾ ਤੇ ਉਹ ਗੱਲ ਕਰਦਾ ਉਹ ਭਿਖਾਰੀ ਦੇ ਨਾਲ ਵੀ ਮੈਂ ਜਿਹੜੀ ਆ ਤੁਸੀਂ ਲਾਈਨ ਲਿਖੀ ਆ, ਕੀ ਇਹਨੂੰ ਬਦਲ ਸਕਦਾ ਵਾਂ? ਕੀ ਇਹਦੀ ਥਾਂ ਤੇ ਮੈਂ ਕੁਝ ਹੋਰ ਲਿਖ ਸਕਦਾ ਵਾਂ ਕਿ ਜਿਹਦੇ ਨਾਲ ਤੁਹਾਨੂੰ ਫਾਇਦਾ ਹੋ ਜਾਵੇ? ਉਹ ਅੰਨ੍ਹਾ ਵਿਅਕਤੀ ਇਜਾਜ਼ਤ ਦੇ ਦਿੰਦਾ, ਕਹਿੰਦਾ ਹਾਂਜੀ ਤੁਸੀਂ ਲਿਖ ਸਕਦੇ ਹੋ। ਉਹ ਦੂਸਰੇ ਪਾਸੇ ਉਸ ਕਾਗਜ਼ ਦੇ ਇੱਕ ਲਾਈਨ ਲਿਖ ਦਿੰਦਾ ਕੋਈ, ਉੱਥੋਂ ਚਲਿਆ ਜਾਂਦਾ। ਜਦੋਂ ਅਗਲੇ ਦਿਨ ਉਹ ਬੈਨਰ ਲੈ ਕੇ ਉਹ ਅੰਨ੍ਹਾ ਵਿਅਕਤੀ ਬੈਠਦਾ ਵਾ ਤਾਂ ਉਹਨੂੰ ਇੰਨੇ ਜ਼ਿਆਦਾ ਪੈਸੇ ਇਕੱਠੇ ਹੁੰਦੇ ਨੇ ਕਿ ਉਹ ਜਿੰਨੇ ਹਫ਼ਤੇ ਦੇ ਇਕੱਠੇ ਕਰਦਾ ਸੀ, ਮੰਨ ਲਓ ਉਹਨੂੰ ਇੱਕ ਦਿਨ 'ਚ ਹੋ ਗਏ, ਸ਼ਾਮ ਤੱਕ ਹੋ ਗਏ, ਕਟੋਰਾ ਉਹਦਾ ਭਰ ਗਿਆ ਪੂਰਾ। ਉਹ ਅੰਨ੍ਹਾ ਵਿਅਕਤੀ ਵੀ ਹੈਰਾਨ ਸੀ ਵੀ ਉਹ ਭਲਾ ਮਾਨਸ ਜਿਹੜਾ ਆਇਆ ਸੀ, ਇਹੋ ਜਿਹਾ ਕੀ ਲਿਖ ਗਿਆ ਮੇਰੇ ਬੈਨਰ ਦੇ ਉੱਤੇ, ਮੇਰੇ ਬੋਰਡ ਤੇ। ਤੇ ਸ਼ਾਮ ਨੂੰ ਉਹ ਵਿਅਕਤੀ ਫੇਰ ਉਹਨੂੰ ਮਿਲਣ ਆਉਂਦਾ ਵਾ, ਅੰਨ੍ਹੇ ਭਿਖਾਰੀ ਨੂੰ। ਤਾਂ ਅੰਨ੍ਹਾ ਭਿਖਾਰੀ ਕਹਿੰਦਾ ਵੀ ਤੁਸੀਂ ਇਹੋ ਜਿਹਾ ਕੀ ਲਿਖਿਆ ਸੀ? ਉਹ ਉਹਨੂੰ ਪੜ੍ਹ ਕੇ ਸੁਣਾਉਂਦਾ, ਉਸ ਬੋਰਡ ਦੇ ਉੱਤੇ ਲਿਖਿਆ ਹੋਇਆ ਸੀ ਕਿ ਦੇਖੋ ਅੱਜ ਦਾ ਦਿਨ ਕਿੰਨਾ ਸੋਹਣਾ ਵਾ, ਤੁਸੀਂ ਸਾਰੇ ਦੇਖ ਸਕਦੇ ਹੋ ਇਸ ਦਿਨ ਨੂੰ, ਪਰ ਮੈਂ ਨਹੀਂ ਦੇਖ ਸਕਦਾ, ਮੇਰੀ ਮਦਦ ਕਰੋ। ਸੋ ਇਹ ਜਿਹੜਾ ਗੱਲ ਪੜ੍ਹ ਕੇ ਲੋਕ ਜ਼ਿਆਦਾ ਇੰਪ੍ਰੈਸ ਹੋਏ, ਉਹਨਾਂ ਨੂੰ ਲੱਗਿਆ ਕਿ ਹਾਂ, ਇੱਕ ਵੈਲਿਊ ਪਤਾ ਲੱਗੀ ਕਿ ਸਾਡੀਆਂ ਜਿਹੜੀਆਂ ਅੱਖਾਂ ਨੇ ਉਹਦੀ ਕੀ ਵੈਲਿਊ ਆ ਤੇ ਇਹ ਬੰਦਾ ਦੁਨੀਆ ਦੇਖ ਨਹੀਂ ਸਕਦਾ, ਇਹ ਕਿੱਦਾਂ ਜੀ ਰਿਹਾ ਹੋਊਗਾ। ਸੋ ਇਹ ਜਿਹੜਾ ਇੱਕ ਲਫ਼ਜ਼ਾਂ ਨੇ ਉਹਨੂੰ ਆਪਣੇ ਵੱਲ ਖਿੱਚਿਆ ਤੇ ਲੋਕਾਂ ਦਾ ਤਰਸ ਉਹਦੇ ਲਈ ਜਾਗਿਆ ਤੇ ਉਹਨਾਂ ਨੇ ਪੈਸੇ ਆ ਜਿਹੜੇ ਉਹ ਵੱਧ ਪਾਏ। ਸੋ ਦੋਸਤੋ, ਇੱਦਾਂ ਹੀ ਜਿਹੜੇ ਲਫ਼ਜ਼ ਨੇ ਨਾ, ਜਿੱਦਾਂ ਮੈਂ ਕਿਹਾ, ਬਹੁਤ ਕੁਝ ਬਦਲ ਸਕਦੇ ਨੇ, ਲਫ਼ਜ਼ ਬੜਾ ਕੁਝ ਕਰਾ ਸਕਦੇ ਆ। ਤੁਹਾਨੂੰ ਤਰੀਕਾ ਹੋਣਾ ਚਾਹੀਦਾ ਵਾ ਲਫ਼ਜ਼ਾਂ ਨੂੰ ਵਰਤਣ ਦਾ। ਸੋ ਲਫ਼ਜ਼ ਹਮੇਸ਼ਾ ਸੋਚ ਸਮਝ ਕੇ ਵਰਤੋ ਤੇ ਚੰਗੇ ਸ਼ਬਦਾਂ ਦੀ ਚੋਣ ਹਮੇਸ਼ਾ ਕਰੋ। ਬਹੁਤ ਬਹੁਤ ਧੰਨਵਾਦ। ਅਗਲੀ ਵੀਡੀਓ ਦੇ ਵਿੱਚ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ ਜਲਦੀ ਮਿਲਦਾ ਜੀ।